ਪਹਿਲੀਆਂ ਪੰਚਾਇਤੀ ਚੋਣਾਂ ਤਾਂ ਇੱਕ ਹਾਸੇ ਠੱਠੇ ਦੀ ਖੇਡ ਜਿਹੀ ਸੀ। ਪੰਚਾਇਤ ਨਾਂ ਦੀ ਚੀਜ਼ ਪਿੰਡਾਂ ਵਿੱਚ ਪਹਿਲੀ ਵਾਰ ਪਹੁੰਚੀ। ਲੋਕ ਹੱਸਦੇ, ਪੰਚਾਇਤ ਤਾਂ ਮੰਨੇ ਦੰਨੇ ਸਿਆਣੇ ਬੰਦਿਆਂ ਦੀ ਹੁੰਦੀ ਐ। ਸਰਕਾਰ ਹੁਣ ਲੁੱਚੇ ਲਫੰਗਿਆਂ ਨੂੰ ਮੰਨੇ ਦੰਨੇ ਬਣਾਉਣ ਲੱਗੀ ਐ। ਕਮਾਲ ਹੋ ਗਈ ਬਈ, ਪੰਚਾਇਤਾਂ ਵੀ ਸਰਕਾਰ ਬਣਾਉਣ ਲੱਗ ਪਈ। ਪੰਚ ਤਾਂ ਪਰਮੇਸ਼ਵਰ ਦਾ ਨਾਂ ਸੀ, ਇਹ ਸਰਕਾਰ ਹੁਣ ਪਰਮੇਸ਼ਵਰ ਪੈਦਾ ਕਰਨ ਲੱਗੀ ਐ। ਢਿੱਡਲ ਪਟਵਾਰੀ ਨੇ ਚੌਕੀਦਾਰ ਤੋਂ ਡੋਂਡਕੀ ਪਟਵਾ ਕੇ ਸਕੂਲ ਵਿੱਚ ਪਿੰਡ ਦਾ ਇਕੱਠ ਕੀਤਾ। ਬਹੁਤ ਘੱਟ ਲੋਕ ਆਏ। ਸਰਪੰਚੀ ਵਾਸਤੇ ਤਿੰਨ ਬੰਦੇ ਖੜ੍ਹੇ ਹੋਏ, ਪਾਖਰ ਨੰਬਰਦਾਰ, ਮਕੰਦੀ ਬਾਣੀਏ ਦਾ ਮੁੰਡਾ ਰਮੇਸ਼ ਤੇ ਮਹਿੰਗਾ ਚਮਿਆਰ। ਸਕੂਲ ਵਿੱਚ ਦਰੱਖਤਾਂ ਦੀ ਛਾਂ ਹੇਠ ਸਭ ਬੈਠੇ ਹੋ ਗਏ। ਸਭ ਤੋਂ ਪਹਿਲਾਂ ਪਟਵਾਰੀ ਨੇ ਪਾਖਰ ਦਾ ਨਾਂ ਲਿਆ। ਲੋਕਾਂ ਨੇ ਹੱਥ ਖੜ੍ਹੇ ਕਰ ਦਿੱਤੇ। ਪਟਵਾਰੀ ਨੇ ਗਿਣੇ, 40 ਹੱਥ ਸਨ। ਫੇਰ ਰਮੇਸ਼ ਦਾ ਨਾਂ ਲਿਆ, 60 ਹੱਥ ਖੜ੍ਹੇ ਹੋਏ। ਮਹਿੰਗੇ ਵਾਰੀ 30 ਹੱਥ ਸਨ। ਰਮੇਸ਼ ਸਰਪੰਚ ਬਣ ਗਿਆ। ਸਿਆਣੇ ਬੰਦਿਆਂ ਨੇ ਬਾਅਦ ਵਿੱਚ ਹਿਸਾਬ ਲਾਇਆ, ਇਕੱਠ ਵਿੱਚ ਤਾਂ 80-90 ਬੰਦੇ ਮਸਾਂ ਹੋਣਗੇ, ਇਹ ਐਨੇ ਹੱਥ ਕੌਣ ਖੜ੍ਹੇ ਕਰ ਗਿਆ? ਗੱਲ ਇਹ ਸੀ ਕਿ ਇੱਕੋ ਬੰਦੇ ਨੇ ਦੋਵਾਂ ਵਾਰੀ ਜਾਂ ਸ਼ਾਇਦ ਤਿੰਨਾਂ ਦੇ ਨਾਂ ਉੱਤੇ ਹੱਥ ਖੜ੍ਹਾ ਕਰ ਦਿੱਤਾ। ਸ਼ਰਾਰਤੀ ਲੋਕਾਂ ਨੇ ਆਪਣੀਆਂ ਦੋਵੇਂ ਬਾਹਾਂ ਖੜ੍ਹੀਆਂ ਕਰੀਆਂ। ਪਟਵਾਰੀ ਤਾਂ ਹੱਥ ਗਿਣਦਾ, ਕਿਸੇ ਦਾ ਹੋਇਆ ਜਾਂ ਇੱਕੋ ਜਣੇ ਦੇ ਦੋ ਹੋਏ। ਤੇ ਫਿਰ ਇਸੇ ਤਰ੍ਹਾਂ ਦੋ ਮੈਂਬਰ ਵੀ ਚੁਣੇ ਗਏ। ਮੈਂਬਰੀ ਵਾਸਤੇ ਪੰਜ ਬੰਦੇ ਮੈਦਾਨ ਵਿੱਚ ਆਏ।